ਕਿਸਾਨ ਮਜ਼ਦੂਰ ਜਥੇਬੰਦੀਆਂ ਵੱਲੋਂ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਉੱਤੇ ਲੈਂਡ ਪੂਲਿੰਗ ਸਕੀਮ ਅਧੀਨ ਜ਼ਮੀਨ ਨਾ ਦੇਣ ਤੇ ਹੋਰ ਮੁੱਦਿਆਂ ਨੂੰ ਲੈ ਕੇ ਅੱਜ 11 ਅਗਸਤ ਨੂੰ ਪੰਜਾਬ ਭਰ ਦੇ 15 ਜ਼ਿਲ੍ਹਿਆਂ ਵਿੱਚ ਇੱਕ ਵਿਸ਼ਾਲ ਮੋਟਰਸਾਈਕਲ ਰੈਲੀ ਕੱਢੀ ਗਈ। ਉਹਨਾਂ ਕਿਹਾ ਕਿ 20 ਅਗਸਤ ਦੀ ਮਹਾਂ ਰੈਲੀ ਵਿੱਚ ਲੱਖਾਂ ਲੋਕ ਹੋਣਗੇ ਸ਼ਾਮਲ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ ਸਰਵਨ ਸਿੰਘ ਪੰਧੇਰ ਅਤੇ ਗੁਰਬਚਨ ਸਿੰਘ ਚੱਬਾ ਨੇ ਕੀ ਦੱਸਿਆ, ਤੁਸੀਂ ਵੀ ਸੁਣੋ।
ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਪੰਜਾਬ ਦੀਆਂ ਕੇਐਮਐਮ ਨਾਲ ਜੁੜੀਆਂ ਹੋਈਆਂ ਤਮਾਮ ਜਥੇਬੰਦੀਆਂ, ਜਿਹੜਾ ਕੇਐਮਐਮ ਪੰਜਾਬ ਆ, ਉਹਦੇ ਵੱਲੋਂ ਮੋਟਰਸਾਈਕਲ ਮਾਰਚ ਦਾ ਸੱਦਾ ਵਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੀ ਅੱਜ ਲਗਭਗ 15 ਜ਼ਿਲ੍ਹਿਆਂ 'ਚ ਮੋਟਰਸਾਈਕਲ ਮਾਰਚ ਕਰ ਰਹੀ ਹੈ। ਉੱਦਾਂ ਕੇਐਮਐਮ ਦੀਆਂ ਸਾਰੀਆਂ ਜਥੇਬੰਦੀਆਂ ਪੂਰੇ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ ਵਿੱਚ ਪ੍ਰੋਗਰਾਮ ਕਰਨਗੀਆਂ। ਜਿਹੜਾ ਅੱਜ ਅਸੀਂ ਮੰਡੀ 'ਚ ਇਕੱਠੇ ਹੋਏ ਆ, ਇਹ ਲੈਂਡ ਪੂਲਿੰਗ ਪਾਲਿਸੀ ਵਿਰੁੱਧ ਜਿਹੜਾ ਵਾ ਸਾਡਾ ਅੱਜ ਦਾ ਮਾਰਚ ਆ ਔਰ ਬਿਜਲੀ ਬੋਰਡ ਦੇ ਨਿੱਜੀਕਰਨ, ਚਿੱਪ ਵਾਲੇ ਮੀਟਰਾਂ ਦੇ ਵਿਰੋਧ ਵਿੱਚ। ਔਰ ਇਹ ਅੱਜ ਇੱਥੋਂ ਸ਼ੁਰੂ ਕਰਕੇ ਅਸੀਂ ਨਵਾਂ ਕੋਟ, ਰਾਜੇਵਾਲ, ਮਾਨਾਂਵਾਲਾ, ਨਿੱਝਰਪੁਰਾ, ਚਾਰ ਪਿੰਡ ਹੈਗੇ, ਉਦੋਂ ਅਗਾਂਹ ਗੋਲਡਨ ਗੇਟ, ਗੋਲਡਨ ਗੇਟ ਤੋਂ ਅਗਾਂਹ ਅੰਮ੍ਰਿਤਸਰ ਲੰਘਦੇ ਹੋਏ ਸ਼ਾਮ ਸਿੰਘ ਅਟਾਰੀ ਚੌਂਕ ਤੇ ਫਿਰ ਰਾਮ ਤੀਰਥ ਰੋਡ ਤੋਂ ਅੱਗੇ ਜਾਵਾਂਗੇ। ਰਾਮ ਤੀਰਥ ਲਗਭਗ 11 ਕੁ ਵਜੇ ਪਹੁੰਚਾਂਗੇ ਅਸੀਂ। ਉਦੋਂ ਅਗਾਂਹ ਕੋਟਲਾ ਡੂਮ, ਬਲੱਗਣ, ਚੈਨਪੁਰ, ਝੰਜੋਟੀ, ਤੋਲੇ ਨੰਗਲ, ਲਦੇ, ਅਦਲੀਆਲ, ਰਾਣੇ ਵਾਲੀ, ਬੱਲ ਸਿਕੰਦਰ ਤੇ ਰਾਜਾ ਸਾਂਸੀ, ਇਹਨਾਂ ਪਿੰਡਾਂ ਦੀ ਜਿਹੜੀ ਲਗਭਗ 15 ਪਿੰਡਾਂ ਦੀ ਜ਼ਮੀਨ ਆਈ ਹੋਈ ਆ, ਉਹਦੇ ਵਿਰੁੱਧ ਅੱਜ ਮਾਰਚ ਆ। ਔਰ ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਆ ਵੀ ਤੁਰੰਤ ਇਹ ਜਿਹੜੀ ਆ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਜਾਏ, ਨਹੀਂ ਤਾਂ ਪੰਜਾਬ ਦੇ ਲੋਕ ਤੁਸੀਂ ਦੇਖੋਗੇ ਅੱਜ ਇਤਿਹਾਸਕ ਮੋਟਰਸਾਈਕਲ ਮਾਰਚ ਅੰਮ੍ਰਿਤਸਰ 'ਚ ਹੀ ਹੋਏਗਾ, ਮੈਂ ਪੂਰੇ ਪੰਜਾਬ 'ਚ ਤੁਹਾਨੂੰ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰ ਦੇਣਗੇ। ਤੁਹਾਨੂੰ ਆਪਣਾ ਥੁੱਕਿਆ ਚੱਟਣਾ ਪੈਣਾ ਵਾ ਇਹ ਤੋਂ ਪਹਿਲੋਂ ਕਿ ਤੁਸੀਂ ਟਕਰਾਓ ਕਿਸਾਨਾਂ ਨਾਲ। ਔਰ ਆਉਣ ਵਾਲੇ ਦਿਨਾਂ ਵਿੱਚ ਅੱਜ ਦੇ ਮੋਟਰਸਾਈਕਲ ਮਾਰਚ ਤੋਂ ਬਾਅਦ 20 ਨੂੰ ਜਿਹੜਾ ਵਾ ਆਪਾਂ ਲਗਭਗ ਇੱਥੇ ਵੱਡੀ ਮਹਾ ਰੈਲੀ ਕਰਾਂਗੇ ਜਲੰਧਰ ਦੇ ਵਿੱਚ। ਔਰ ਅੱਜ ਮੁਲਾਜ਼ਮ ਸਟ੍ਰਾਈਕ ਤੇ ਜਾ ਰਹੇ ਨਿੱਜੀਕਰਨ ਦੇ ਵਿਰੁੱਧ, ਉਹਦੀ ਵੀ ਹਮਾਇਤ ਕਰਦੇ ਹੈਗੇ ਆ। ਤੋ ਇਸ ਕਰਕੇ ਅੱਜ ਦਾ ਮੋਟਰਸਾਈਕਲ ਮਾਰਚ ਵਿਲੱਖਣ ਹੋਊਗਾ, ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦੂਗਾ।
ਲੱਗਦਾ ਨਹੀਂ ਕਿ ਲੈਂਡ ਪੂਲਿੰਗ ਐਕਟ ਲਿਆਉਣ ਦੇ ਨਾਲ ਕਿਸਾਨੀ ਜਿਹੜੀ ਆ ਉਹ ਖਤਮ ਹੋ ਰਹੀ ਹੈ?
ਬਿਲਕੁਲ, ਪੰਜਾਬ ਦਾ ਅਰਥਚਾਰਾ ਜਿਹੜਾ ਵਾ ਉਹ ਖੇਤੀ ਤੇ ਨਿਰਭਰ ਆ।
ਔਰ ਜੇ ਖੇਤੀ ਤਬਾਹ ਹੋ ਜੂਗੀ, ਪੰਜਾਬ ਦਾ ਅਰਥਚਾਰਾ ਤਬਾਹ ਹੋ ਜੂਗਾ। ਇਹਨੂੰ ਕੱਲਾ ਕਿਸਾਨਾਂ ਦਾ ਮਸਲਾ ਨਾ ਸਮਝਿਆ ਜਾਵੇ, ਮਜ਼ਦੂਰ ਵੀ ਨਾਲ ਉੱਜੜਨੇ ਹੈਗੇ ਨੇ। ਛੋਟਾ ਲਘੂ ਉਦਯੋਗ ਵੀ ਸਰਕਾਰ ਮਾਰ ਰਹੀ ਆ, ਆਨਲਾਈਨ ਵਪਾਰ ਦੁਕਾਨਾਂ ਨੂੰ ਖਾ ਰਿਹਾ, ਵੱਡੇ ਸ਼ਾਪਿੰਗ ਮਾਲ ਦੁਕਾਨਾਂ ਨੂੰ ਖਾ ਰਹੇ ਆ। ਹਮਲਾ ਪੂਰੇ ਪੰਜਾਬੀਆਂ ਤੇ ਆ ਤੇ ਪੂਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਇਹਦੇ ਖਿਲਾਫ ਅੰਦੋਲਨ ਕਰਨਾ ਚਾਹੀਦਾ।
ਲੈਂਡ ਪੂਲਿੰਗ ਐਕਟ ਦਾ ਜਿਹੜਾ ਵਾ ਉਹ ਹਾਈ ਕੋਰਟ ਵੱਲੋਂ ਜਿਹੜਾ ਵਾ ਸਟੇ ਦਿੱਤਾ ਗਿਆ, ਕੀ ਕਹਿਣਾ?
ਮੈਨੂੰ ਲੱਗਦਾ ਇੱਧਰ ਨਹੀਂ ਦੇਖਣਾ ਚਾਹੀਦਾ, ਹਾਈ ਕੋਰਟ ਕੱਲ੍ਹ ਨੂੰ ਸਟੇ ਚੱਕ ਵੀ ਸਕਦਾ ਵਾ। ਸਾਨੂੰ ਆਪਣੀ ਲੋਕ ਸ਼ਕਤੀ ਤੇ ਲੋਕ ਅਦਾਲਤ ਤੇ ਯਕੀਨ ਕਰਨਾ ਚਾਹੀਦਾ। ਜਿੰਨਾ ਚਿਰ ਸਰਕਾਰ ਲੈਂਡ ਪੂਲਿੰਗ ਪਾਲਿਸੀ ਵਾਪਸ ਨਹੀਂ ਲੈਂਦੀ, ਓਨਾ ਚਿਰ ਅੰਦੋਲਨ ਜਾਰੀ ਰੱਖਣਾ ਚਾਹੀਦਾ।
ਓਕੇ ਜੀ। ਹਾਂਜੀ, ਆਪਣਾ ਨਾਂ ਦੱਸ ਕੇ ਅੱਜ ਜਿਹੜਾ ਮੋਟਰਸਾਈਕਲ ਰੈਲੀ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਗੁਰਬਚਨ ਸਿੰਘ ਚੱਬਾ ਜੀ। ਅੱਜ ਅਸੀਂ ਜੋ ਲੈਂਡ ਪੂਲਿੰਗ ਨੀਤੀ ਪੰਜਾਬ ਸਰਕਾਰ ਵੱਲੋਂ ਲੈ ਕੇ ਕਿਸਾਨਾਂ ਦੀ ਜ਼ਮੀਨ ਜਿਹੜੀ ਹਥਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਉਹਦੇ ਖਿਲਾਫ ਜਿਹੜਾ KMM ਵੱਲੋਂ ਦਿੱਤਾ ਸੱਦਾ, ਉਹਦੇ ਤਹਿਤ ਜਿਹੜਾ ਮੋਟਰਸਾਈਕਲ ਮਾਰਚ ਜਿਹੜਾ ਬਹੁਤ ਵੱਡੀ ਪੱਧਰ ਤੇ ਕੱਢ ਰਹੇ ਆ ਤੇ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਆ। ਜੰਡਿਆਲਾ ਗੁਰੂ ਦਾਣਾ ਮੰਡੀ ਤੋਂ ਜਿਹੜਾ ਮੋਟਰਸਾਈਕਲ ਮਾਰਚ ਆ, ਉਹ ਸਾਡੇ ਜੰਡਿਆਲਾ ਗੁਰੂ ਦੇ ਚਾਰੇ ਪਿੰਡਾਂ ਦੇ ਵਿੱਚ ਦੀ ਹੋ ਕੇ ਇੱਥੇ ਗੋਲਡਨ ਗੇਟ ਪਹੁੰਚੇਗਾ। ਇੱਥੋਂ ਸਿੱਧਾ ਸ਼ਾਮ ਸਿੰਘ ਅਟਾਰੀ ਚੌਂਕ ਇੰਡੀਆ ਗੇਟ ਪਹੁੰਚੇਗਾ। ਇੱਥੋਂ ਰਾਮ ਤੀਰਥ ਹੁੰਦਾ ਹੋਇਆ, ਪੀੜਤ ਪਿੰਡਾਂ ਦੇ ਵਿੱਚ ਦੀ ਹੋ ਕੇ, ਲੋਕਾਂ ਨੂੰ ਜਾਗਰਤ ਕਰਦਾ ਹੋਇਆ, ਲੋਕਾਂ ਨੂੰ ਜਗਾ ਕੇ ਤੇ ਰਾਜਾ ਸਾਂਸੀ ਦੀ ਤਰਫ ਜਿਹੜਾ ਵਾ ਉਹ ਜਾਊਗਾ। ਇਹ ਪੂਰੀ ਤਰ੍ਹਾਂ ਜਿਹੜਾ ਵਾ ਮੋਟਰਸਾਈਕਲ ਮਾਰਚ ਆ ਬਹੁਤ ਵੱਡਾ ਤੇ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਜਿਹੜਾ ਵਾ ਹੈਗਾ, ਕਿਉਂਕਿ ਇਹ ਜ਼ਮੀਨਾਂ ਜਿਹੜੀਆਂ ਵਾ, ਕਿਸਾਨੀ ਜਿਹੜੀ ਆ ਜ਼ਮੀਨਾਂ ਦੇ ਨਾਲ ਆ ਤੇ ਸਰਕਾਰ ਜਿਹੜੀ ਆ ਅਰਬਨ ਅਸਟੇਟਾਂ ਦੇ ਨਾਂ ਦੇ ਉੱਤੇ ਜਿਹੜੀ ਆ ਜ਼ਮੀਨਾਂ ਖੋਹ ਕੇ ਤੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਲਾਂਭੇ ਕਰਨਾ ਚਾਹੁੰਦੀ, ਕਾਰਪੋਰੇਟਾਂ ਦੇ ਹਵਾਲੇ ਜਿਹੜੀ ਆ ਜ਼ਮੀਨ ਜਿਹੜੀ ਆ ਕਰਨਾ ਚਾਹੁੰਦੀ, ਜਿਹੜਾ ਬਹੁਤ ਹੀ ਕਿਸਾਨਾਂ ਦੇ ਖਿਲਾਫ ਜਿਹੜੀ ਇੱਕ ਸਾਜ਼ਿਸ਼ ਆ, ਉਹਨੂੰ ਕਦਾਚਿਤ ਵੀ ਅਸੀਂ ਜਿਹੜਾ ਬਰਦਾਸ਼ਤ ਨਹੀਂ ਕਰਦਾ, ਕਿਉਂਕਿ ਸਰਕਾਰ ਕਹਿੰਦੀ ਆ ਕਿ ਲੈਂਡ ਪੂਲਿੰਗ ਦੇ ਵਿੱਚ ਲਿਆ ਕੇ ਤੇ ਅਸੀਂ 1 ਏਕੜ ਦੇ ਪਿੱਛੇ 1200 ਗਜ ਦੇ ਜਿਹੜੇ ਆ ਪਲਾਟ ਕਿਸਾਨ ਨੂੰ ਦੇਵਾਂਗੇ। ਔਰ ਇਹਦੇ ਲਈ ਸਭ ਤੋਂ ਵੱਡੀ ਤਰਾਸਦੀ ਇਹ ਆ ਵੀ ਉਹ ਨਾਲ ਸਰਕਾਰ ਨੇ ਨੀਤੀ ਇਹ ਵੀ ਬਣਾਈ ਆ ਕਿ ਜੇਕਰ ਤੁਸੀਂ ਉਸ ਪਲਾਟ ਦੇ ਉੱਤੇ ਉਸਾਰੀ ਨਹੀਂ ਕਰਦੇ, 500 ਰੁਪਈਆ ਤੁਹਾਨੂੰ ਜੁਰਮਾਨਾ ਵੀ ਲੱਗੂਗਾ ਰੋਜ਼ ਦਾ। ਤੇ ਇਹਦੇ ਨਾਲ ਜਿਹੜਾ ਵਾ 1 ਕਰੋੜ ਤੋਂ 2 ਕਰੋੜ ਰੁਪਈਆ ਇੱਕ ਕਿੱਲੇ ਮਗਰ ਪ੍ਰਤੀ ਜਿਹੜਾ ਵਾ ਡਿਵੈਲਪਮੈਂਟ ਦਾ ਜਿਹੜਾ ਕਿਸਾਨਾਂ ਕੋਲ ਲਿਆ ਜਾਊਗਾ। ਅਸੀਂ ਕਹਿੰਦੇ ਜਦੋਂ ਸਾਡੇ ਕੋਲ ਜ਼ਮੀਨ ਹੀ ਨਹੀਂ, ਸਾਡੇ ਕੋਲ ਆਮਦਨ ਦਾ ਸਰੋਤ ਹੀ ਨਹੀਂ, ਨਾਲੇ ਸਾਡੀ ਤੁਸੀਂ ਜ਼ਮੀਨ ਲੈ ਲਈ, ਨਾਲੇ ਤੁਸੀਂ ਸਾਡੇ ਕੋਲ ਉਲਟਾ ਪੈਸੇ ਲਓਗੇ, ਅਸੀਂ ਜ਼ਮੀਨ ਦੇਣ ਨੂੰ ਤਿਆਰ ਹੀ ਨਹੀਂ ਗੇ। ਅਸੀਂ ਆਪਣੀ ਖੇਤੀ ਕਰਕੇ ਤੇ ਆਪਣਾ ਪਰਿਵਾਰ ਪਾਲ ਰਹੇ ਹਾਂ। ਖੇਤੀ ਸਾਡੀ ਜਿਹੜੀ ਆ ਇੱਕ ਪ੍ਰਮੁੱਖ ਕਿੱਤਾ ਵਾ। ਇਸ ਕਰਕੇ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੂੰ ਕਦਾਚਿਤ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਰਕਾਰ ਵੱਖ-ਵੱਖ ਤਰ੍ਹਾਂ, ਜਿਸ ਤਰ੍ਹਾਂ ਉਹ ਨਾਲ ਇਹਦੇ ਬਿਜਲੀ ਬੋਰਡ ਦਾ ਨਿੱਜੀਕਰਨ ਕਰਕੇ, ਭਾਰਤਮਾਲਾ ਪ੍ਰੋਜੈਕਟ ਕੱਢ ਕੇ ਕਿਸਾਨਾਂ ਦੀਆਂ ਜ਼ਮੀਨਾਂ ਉਹ 'ਚ ਬਹੁਤ ਵੱਡੇ ਪੱਧਰ ਤੇ ਜਿਹੜੀ ਖੋਹ ਲਈ ਆ। ਇਸ ਵੇਲੇ ਲੈਂਡ ਪੂਲਿੰਗ ਦੇ ਵਿੱਚ 65,533 ਏਕੜ ਜਿਹੜੀ ਜ਼ਮੀਨ ਪੰਜਾਬ ਦੀ ਜਿਹੜੀ ਐਕਵਾਇਰ ਕਰ ਰਹੀ ਆ, ਜਿਹਦੇ ਨਾਲ ਬਹੁਤ ਵੱਡਾ ਜਿਹੜਾ ਅਸਰ ਪੈਣ ਵਾਲਾ ਵਾ ਕਿਸਾਨਾਂ ਦੇ ਉੱਤੇ, ਮਜ਼ਦੂਰਾਂ ਦੇ ਉੱਤੇ, ਦੁਕਾਨਦਾਰਾਂ ਦੇ ਉੱਤੇ, ਆਮ ਲੋਕਾਂ ਤੇ ਪਊਗਾ, ਜਿਹੜਾ ਕਦੀ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਤੁਹਾਡੇ ਵੱਲੋਂ ਰੈਲੀ ਕੀਤੀ ਜਾ ਰਹੀ?
ਹਾਂ, ਇਹਦੋਂ ਬਾਅਦ ਅਸੀਂ ਜਿਹੜਾ ਵਾ KMM ਦੇ ਸੱਦੇ ਤੇ ਜਲੰਧਰ ਦੇ ਕੁੱਕੜ ਪਿੰਡ ਦੇ ਵਿੱਚ ਆਪਣਾ ਬਹੁਤ ਵੱਡੀ ਜਿਹੜੀ ਆ ਲੱਖਾਂ ਦੀ ਰੈਲੀ ਕਰ ਰਹੇ ਆ, ਜਿਹੜੀ ਲੈਂਡ ਪੂਲਿੰਗ ਦੇ ਖਿਲਾਫ ਹੋਊਗੀ ਤੇ ਹੋਰ ਬਿਜਲੀ ਨਾਲ ਸੰਬੰਧਿਤ ਜਿਹੜਾ ਨਿੱਜੀਕਰਨ ਦੀ ਨੀਤੀ ਉਹਦੇ ਖਿਲਾਫ ਹੋਊਗੀ, ਜਿਹਨੂੰ ਸਰਕਾਰ ਨੂੰ ਜਿਹੜਾ ਦੱਸ ਦਿਆਂਗੇ ਵੀ ਕੰਧ ਤੇ ਪੜ੍ਹਿਆ ਜਿਹੜਾ ਵਾ ਲਿਖ ਲਾ, ਲਿਖਿਆ ਜਿਹੜਾ ਪੜ੍ਹ ਲਾ, ਕਿਉਂਕਿ ਕਿਸਾਨ ਤੇ ਮਜ਼ਦੂਰ ਤੇ ਆਮ ਲੋਕ ਜਿਹੜੇ ਆ ਬਿਲਕੁਲ ਤੇਰੀ ਨੀਤੀ ਜਿਹੜੀ ਆ ਪ੍ਰਵਾਨ ਨਹੀਂ ਕਰਦੇ।
ਹਾਈ ਕੋਰਟ ਵੱਲੋਂ ਜਿਹੜਾ ਸਟੇ ਦਿੱਤਾ ਗਿਆ, ਫਿਰ ਵੀ ਕੀ ਲੱਗਦਾ ਕਿ ਸਰਕਾਰ ਕਿਉਂ ਨਹੀਂ ਮੰਨਦੀ?
ਵੇਖੋ ਜੀ, ਸਾਡਾ ਤੇ ਹਾਈ ਕੋਰਟ ਨੇ ਜੋ ਸਟੇ ਲਾਇਆ ਵਾ ਉਹ ਸਾਨੂੰ ਵੀ ਪਤਾ ਲੱਗਾ ਲਾਇਆ, ਪਰ ਇਹ ਸਟੇ ਦੇ ਬਾਵਜੂਦ ਜਿਹੜਾ ਵਾ ਅਸੀਂ ਸੰਘਰਸ਼ ਨੂੰ ਕਦੇ ਵੀ ਮੱਠਾ ਨਹੀਂ ਪੈਣ ਦਾਂਗੇ। ਪੰਜਾਬ ਦੇ ਲੋਕਾਂ ਨੂੰ ਅਪੀਲ ਕਰਾਂਗੇ ਵੀ ਕਦੇ ਵੀ ਸੰਘਰਸ਼ ਨੂੰ ਜਿਹੜਾ ਵਾ ਤੁਸੀਂ ਢਿੱਲਾ ਨਾ ਪੈਣ ਦਿਓ। ਜਿੰਨਾ ਸੰਘਰਸ਼ ਅਸੀਂ ਤੇਜ਼ ਕਰਾਂਗੇ, ਉਨਾ ਸਾਡੀਆਂ ਜਿਹੜੀਆਂ ਮਸਲਿਆਂ ਦਾ ਹੱਲ ਛੇਤੀ ਹੋਊਗਾ।
ਅੱਛਾ ਭਾਈ, ਕੀ ਲੱਗਦਾ ਕਿ ਦੂਜੀ ਜੇ ਇੱਕ ਹੋਰ ਸਿੱਧਪੁਰ ਕਿਸਾਨ ਜਥੇਬੰਦੀ ਡੱਲੇਵਾਲ ਜੀ ਦੀ, ਉਹਨਾਂ ਵੱਲੋਂ 16 ਤਰੀਕ ਨੂੰ ਕਰੀਏ ਦਾਣਾ ਮੰਡੀ ਕੀਤੀ ਜਾ ਰਹੀ, 25 ਤਰੀਕ ਨੂੰ ਦਿੱਲੀ ਵਿੱਚ ਮਹਾਪੰਚਾਇਤ ਕੀਤੀ ਜਾ ਰਹੀ, ਕਿਸਾਨ ਜਥੇਬੰਦੀਆਂ ਇਕੱਠੀਆਂ ਕਿਉਂ ਨਹੀਂ?
ਵੇਖੋ ਜੀ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਸਾਰੀਆਂ ਜਥੇਬੰਦੀਆਂ ਜਿਹੜੀਆਂ ਇਕੱਠੀਆਂ ਦਿਸਣਗੀਆਂ। ਅਸੀਂ ਐਸਕੇਐਮ ਨੂੰ ਵੀ ਜਿਹੜੀ ਇਹ ਚਿੱਠੀ ਲਿਖੀ ਆ ਔਰ ਆ ਜਿਹੜੀ ਰੈਲੀ ਕਰਨ ਦਾ ਵਾ, ਹਰ ਇੱਕ ਮੋਰਚਾ ਜਿਹੜਾ ਵਾ, ਹਰ ਇੱਕ ਜਿਹੜੀ ਆ ਜਥੇਬੰਦੀ ਆ, ਇਸ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਜਿਹੜਾ ਵਾ ਆਪਣੇ ਆਪਣੇ ਤਰੀਕੇ ਨਾਲ ਹਰ ਕੋਈ ਜਿਹੜਾ ਵਾ ਰੋਸ ਪ੍ਰਗਟਾ ਰਿਹਾ ਵਾ, ਰੋਸ ਪ੍ਰਦਰਸ਼ਨ ਕਰ ਰਿਹਾ ਵਾ, ਉਸੇ ਨੀਤੀ ਤਹਿਤ ਸਾਰੇ ਜਿਹੜੇ ਕਰ ਰਹੇ।
ਠੀਕ।